ਅੱਡੀਆਂ ਨੂੰ ਥੁੱਕ ਲਾ ਕੇ ਭੱਜੇ ਪਤੰਦਰ, ਮੌਕੇ ਤੇ ਪਲਟ ਗਈ ਬਾਜ਼ੀ। ਸੀਸੀਟੀਵੀ ਦੇਖ ਤੁਹਾਡਾ ਵੀ ਨਿਕਲੇਗਾ ਹਾਸਾ। ਜੀ ਹਾਂ, ਟੀਵੀ ਸਕਰੀਨ ਤੇ ਦਿਖਾਈ ਦੇ ਰਹੀ ਇਹ ਸੀਸੀਟੀਵੀ ਦਰਅਸਲ ਇੱਕ ਦੁਕਾਨ ਦੇ ਬਾਹਰ ਦੀਆਂ ਨੇ, ਜਿੱਥੇ ਕਿ ਤੁਹਾਨੂੰ ਤਿੰਨ ਵਿਅਕਤੀ ਦੌੜ ਕੇ ਜਾਂਦੇ ਹੋਏ ਨਜ਼ਰ ਆ ਰਹੇ ਹੋਣਗੇ। ਦਰਅਸਲ ਇਹਨਾਂ ਨੂੰ ਉਸ ਵੇਲੇ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਕਿ ਇਹ ਦੁਕਾਨ ਦੇ ਅੰਦਰ ਤੋਂ ਕਿਸੇ ਸ਼ਖਸ ਨੂੰ ਦੇਖ ਲੈਂਦੇ ਨੇ ਤੇ ਆਪਣੀ ਜਾਨ ਬਚਾਉਣ ਦੇ ਲਈ ਉੱਥੋਂ ਨੌ ਦੋ ਗਿਆਰਾਂ ਹੋ ਜਾਂਦੇ ਨੇ ਤੇ ਇਹਨਾਂ ਦੇ ਵੱਲੋਂ ਇੱਥੋਂ ਰਫੂ ਚੱਕਰ ਹੋਣ ਦੀ ਇਹ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਹੁਣ ਤੁਹਾਡੇ ਜ਼ਿਹਨ ਦੇ ਵਿੱਚ ਵੀ ਇਹੀ ਸਵਾਲ ਆ ਰਿਹਾ ਹੋਵੇਗਾ ਕਿ ਆਖਿਰ ਇਹਨਾਂ ਦੇ ਵੱਲੋਂ ਅਜਿਹਾ ਕੀ ਕੀਤਾ ਗਿਆ। ਆ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਪੂਰਾ ਮਾਜਰਾ ਕੀ ਹੈ ਤੇ ਇਹਨਾਂ ਦੇ ਵੱਲੋਂ ਅਜਿਹਾ ਕੀ ਕਾਂਡ ਕੀਤਾ ਗਿਆ ਕਿ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਅੱਡੀਆਂ ਨੂੰ ਥੁੱਕ ਲਗਾ ਕੇ ਇੱਥੋਂ ਦੌੜਨਾ ਪੈ ਗਿਆ। ਹਾਥੀ ਲੱਗ ਗਿਆ, ਬਸ ਪੂੰਛ ਬਾਕੀ ਰਹਿ ਗਈ ਹੈ। ਦਰਅਸਲ ਇਹਨਾਂ ਤਿੰਨਾਂ ਵਿਅਕਤੀਆਂ ਦੇ ਨਾਲ ਵੀ ਕੁਝ ਅਜਿਹਾ ਹੀ ਹੋਇਆ। ਦਰਅਸਲ ਇਹ ਤਿੰਨੋਂ ਚੋਰ ਨੇ ਤੇ ਇਹਨਾਂ ਦੇ ਵੱਲੋਂ ਇੱਕ ਦੁਕਾਨ ਦੇ ਅੰਦਰ ਵੜ ਕੇ ਵੱਡੀ ਵਾਰਦਾਤ ਨੂੰ ਅੰਜਾਮ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਸ ਦੁਕਾਨ ਦੇ ਬਾਹਰ ਇਹ ਤੁਹਾਨੂੰ ਭੱਜਦੇ ਹੋਏ ਨਜ਼ਰ ਆ ਰਹੇ ਨੇ, ਦਰਅਸਲ ਇਹ ਇੱਕ ਸੁਨਿਆਰੇ ਦੀ ਦੁਕਾਨ ਹੈ। ਪਹਿਲਾਂ ਇਹਨਾਂ ਦੇ ਵੱਲੋਂ ਇਸ ਤਿਜੋਰੀ ਨੂੰ ਲਿਜਾਣ ਦੇ ਲਈ ਜੋਂਗਾ ਵੀ ਚੋਰੀ ਕੀਤਾ ਗਿਆ ਤੇ ਉਹ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਸੀਸੀਟੀਵੀ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪਹਿਲਾਂ ਇੱਕ ਚੋਰ ਬਾਹਰ ਆਉਂਦਾ ਹੈ ਤੇ ਉਸ ਤੋਂ ਬਾਅਦ ਇੱਕ ਤੋਂ ਬਾਅਦ ਦੋ ਚੋਰ ਹੋਰ ਆ ਜਾਂਦੇ ਨੇ ਤੇ ਉਹ ਇੱਕ ਘਰ ਦੇ ਬਾਹਰ ਖੜਿਆ ਹੋਇਆ ਜੋਂਗਾ ਉੱਥੋਂ ਚੋਰੀ ਕਰਕੇ ਲੈ ਜਾਂਦੇ ਨੇ ਤੇ ਇਸੇ ਜੋਂਗੇ ਦੇ ਵਿੱਚ ਉਹਨਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਪਰ ਐਨ ਮੌਕੇ ਦੇ ਉੱਪਰ ਬਾਜ਼ੀ ਪਲਟ ਜਾਂਦੀ ਹੈ ਤੇ ਜਿਵੇਂ ਹੀ ਇਹ ਤਿਜੋਰੀ ਦੁਕਾਨ ਦੇ ਦਰਵਾਜ਼ੇ ਤੱਕ ਲੈ ਕੇ ਆਉਂਦੇ ਨੇ ਤਾਂ ਉਸ ਵੇਲੇ ਅੰਦਰ ਦੁਕਾਨ ਦਾ ਮਾਲਕ ਪਹੁੰਚ ਜਾਂਦਾ ਹੈ ਤੇ ਉਸ ਨੂੰ ਦੇਖ ਕੇ ਇਹਨਾਂ ਦੀ ਸਿੱਟੀ ਬਿੱਟੀ ਗੁੱਲ ਹੋ ਜਾਂਦੀ ਹੈ ਤੇ ਇਹਨਾਂ ਦੇ ਵੱਲੋਂ ਉਹ ਤਿਜੋਰੀ ਉੱਥੇ ਹੀ ਛੱਡ ਦਿੱਤੀ ਜਾਂਦੀ ਹੈ ਤੇ ਆਪਣੀ ਜਾਨ ਬਚਾਉਣ ਦੇ ਲਈ ਇਹ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਤੇ ਇਹ ਸੀਸੀਟੀਵੀ ਵੀਡੀਓ ਉਸ ਵੇਲੇ ਦੀ ਹੈ ਤੇ ਇਸ ਚੋਰੀ ਦੀ ਵਾਰਦਾਤ ਦੇ ਚਲਦਿਆਂ ਉੱਥੇ ਲੋਕਾਂ ਦੀ ਭੀੜ ਲੱਗ ਜਾਂਦੀ ਹੈ। ਪੁਲਿਸ ਵੀ ਮੌਕੇ ਤੇ ਦਿਖਾਈ ਦੇ ਰਹੀ ਹੈ।
ਅਤੇ ਰਾਤੀ ਨਾ ਅਸੀਂ ਕਿਤੇ ਮੈਰਿਜ 'ਤੇ ਗਏ ਸੀ ਅਤੇ ਅਸੀਂ ਇੱਕ ਕੁ ਵਜੇ ਆਏ ਅਤੇ ਡੇਢ ਕੁ ਵਜੇ ਸਾਨੂੰ ਫੋਨ ਕੀਤਾ ਮਾਲਕਾਂ ਨੇ, ਕਹਿੰਦੇ ਕਿ ਮਤਲਬ ਚੋਰੀ ਹੋ ਗਈ ਦੁਕਾਨ 'ਤੇ। ਅਤੇ ਅਸੀਂ ਦੁਕਾਨ 'ਤੇ ਆਏ, ਦੇਖਿਆ ਤਾਂ ਸ਼ਟਰ ਸ਼ੁਟਰ ਖੁੱਲ੍ਹੇ ਦਾ ਸੀ ਅਤੇ ਚਾਰ ਜਾਣੇ ਸੀ, ਸੀ ਸੀ ਟੀ ਕੈਮਰੇ 'ਚ ਆਏ ਆ ਫੋਟੋ ਉਹਨਾਂ ਦੀ ਅਤੇ ਉਹਨਾਂ ਨੇ ਆਪਣੇ ਉਹ ਅਲਮਾਰੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਅਲਮਾਰੀ ਇਹਨਾਂ ਕੋਲ ਮਤਲਬ ਨਹੀਂ ਟੁੱਟੀ ਹੈਗੀ। ਫਿਰ ਇਹਨਾਂ ਨੇ ਆਪਣੀ ਸਕੀਮ ਲਾਈ ਕਿ ਅਲਮਾਰੀ ਅਸੀਂ ਪੂਰੀ ਲੈ ਚੱਲੀਏ ਅਤੇ ਅਲਮਾਰੀ ਇਹਨਾਂ ਨੇ ਨਹੀਂ ਲੈ ਕੇ ਗਏ ਹੈਗੇ, ਠੀਕ ਹੈ। ਅਲਮਾਰੀਆਂ ਖਿੱਚਣ ਦੀ ਕੋਸ਼ਿਸ਼ ਕੀਤੀ, ਅੱਧ ਤੱਕ ਪਹੁੰਚਾ ਤੀ ਇਹਨਾਂ ਅਲਮਾਰੀਆਂ, ਚੈੱਕ ਕਰੋ ਅਲਮਾਰੀ, ਅਤੇ ਉਸ ਤੋਂ ਅੱਗੇ ਨਹੀਂ ਲੈ ਕੇ ਜਾ ਸਕੇ। ਬਸ ਇਹੀ ਚੱਕਰ ਪਿਆ ਚੋਰੀ ਦਾ।
ਤੇ ਸਰ, ਅਲਮਾਰੀ ਦੇ ਵਿੱਚ ਕੋਈ ਸਮਾਨ ਵਗੈਰਾ ਪਿਆ ਸੀ?
ਸਰ, ਸਮਾਨ ਹੈ ਅਲਮਾਰੀ ਵਿੱਚ ਪਿਆ, ਪਰ ਅਸੀਂ ਅਲਮਾਰੀ ਖੋਲ੍ਹ ਕੇ ਚੈੱਕ ਨਹੀਂ ਕੀਤੀ ਅਸੀਂ।
ਤੇ ਕੀ ਮੰਗ ਕੀ ਹੈਗੀ ਤੁਹਾਡੀ?
ਮੰਗ ਕੁਛ ਨਹੀਂ, ਬਸ ਫੜੇ ਜਾਣ ਚੋਰ, ਹੋਰ ਕੀ ਆ।
ਉੱਥੇ ਹੀ ਇਸ ਚੋਰੀ ਦੀ ਨਾਕਾਮ ਵਾਰਦਾਤ ਦੇ ਚੱਲਦਿਆਂ ਸਥਾਨਕ ਲੋਕਾਂ ਦੇ ਵੱਲੋਂ ਵੀ ਇੱਥੇ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ ਪਾਉਣ ਦੇ ਲਈ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ।
ਇਹ ਬ੍ਰਦਰ ਐਗਜ਼ੈਕਟਲੀ ਕਿ ਰਾਤ ਦਾ ਇੱਕ ਇਨਸੀਡੈਂਟ ਹੈਗਾ ਕਿ ਜਿਹੜਾ ਲਮੀਨੀ ਚੌਂਕ ਦੇ ਵਿੱਚ ਜਿਹੜਾ ਹੈਗਾ ਕਿ ਚੋਰਾਂ ਨੇ ਇੱਥੇ ਡਕੈਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜਾ ਹੈਗਾ ਰਾਤੀ ਜਿਹੜਾ ਹੈਗਾ ਕੋਈ ਢਾਈ ਵਜੇ ਦੇ ਕਰੀਬ ਜਿਹੜਾ ਹੈਗਾ ਕਿ ਕਾਲ ਆਇਆ ਸੀ। ਇਹ ਜਿਹੜਾ ਨਾਮ ਜਿਹਦੀ ਸ਼ਾਪ ਹੈਗੀ ਹੈ ਲਵਲੀ ਜੁਐਲਰਸ ਦੇ ਨਾਮ ਤੇ ਲਮੀਨੀ ਚੌਂਕ ਦੇ ਵਿੱਚ, ਇਹ ਤੇ ਆਪਣੇ ਘਰੇ ਸੀ। ਜਿਹੜੇ ਉੱਪਰਲੇ ਓਨਰ ਨੇ, ਜਿਨ੍ਹਾਂ ਦੀ ਦੁਕਾਨ ਹੈਗੀ ਹੈ, ਉਹਨਾਂ ਨੇ ਵੀ ਐਗਜ਼ੈਕਟਲੀ ਉਹਨਾਂ ਨੂੰ ਦੇਖਿਆ ਔਰ ਮੈਨੂੰ ਵੀ ਐਗਜ਼ੈਕਟਲੀ ਕਾਲ ਲਮੀਨੀ ਚੌਂਕ ਤੋਂ ਆਇਆ ਕਿ ਜਿਹੜਾ ਬੰਦਾ ਗੱਡੀ ਇੱਥੋਂ ਲੈ ਕੇ ਗਿਆ, ਉਹਨੇ ਮੈਨੂੰ ਇਨਫੋਰਮ ਕੀਤਾ ਕਿ ਐਗਜ਼ੈਕਟਲੀ ਕਿ ਅਭੀ ਭਾਜੀ, ਇੱਥੇ ਚੌਂਕ ਦੇ ਵਿੱਚ ਇੱਦਾਂ ਅਣਪਛਾਤੇ ਬੰਦੇ ਜਿਹੜੇ ਆ ਜੁਐਲਰ ਦੀ ਸ਼ਾਪ ਦੇ ਬਾਹਰ ਖਲੋਤੇ ਦੇ ਨੇ, ਤਿੰਨ ਚਾਰ ਬੰਦੇ ਨੇ ਔਰ ਤੁਸੀਂ ਐਗਜ਼ੈਕਟਲੀ ਉੱਥੇ ਪੁੱਜੋ। ਮੈਂ ਜਿਹੜਾ ਨਾਲ ਦਾ ਮੁੰਡਾ ਹੈ, ਅੰਕੂ ਜੁਐਲਰ ਹੈਗਾ ਜਿਹੜਾ ਹੈਗਾ, ਉਹਨੂੰ ਮੈਂ ਇਨਫੋਰਮ ਕੀਤਾ ਕਿ ਬੱਚੇ ਤੂੰ ਵੀ ਪੁੱਜ ਤੇ ਮੈਂ ਵੀ ਉੱਥੇ ਆ ਰਿਹਾ। ਤੇ ਪੰਜ ਪੰਜ ਦਸ ਮਿੰਟ ਲੱਗੇ ਸਾਨੂੰ ਇੱਥੇ ਪੁੱਜਣ 'ਚ, ਉਦੋਂ ਤੱਕ ਉਹ ਚੋਰ ਜਾ ਚੁੱਕੇ ਸੀ। ਔਰ ਜਿਹੜੇ ਬ- ਚਾਰ ਕੁ ਬੰਦੇ ਜਿਹੜੇ ਕੈਮਰੇ ਜਿਹੜੀ ਸੀਸੀਟੀਵੀਜ਼ ਦੇਖੀਆਂ ਤੇ ਮੈਂ ਇਨਫੋਰਮ ਕੀਤਾ ਜਿਹੜੇ ਐਸਐਚਓ ਆਪਣੇ ਦਵਿੰਦਰ ਕਾਸ਼ਨੀ ਜੀ ਨੇ, ਉਹਨਾਂ ਨੂੰ ਨਾਲ ਹੀ ਆਪਾਂ ਪਹਿਲ ਦੇ ਆਧਾਰ ਤੇ ਕੋਈ ਢਾਈ ਪੌਣੇ ਤਿੰਨ ਵਜੇ ਉਹਨਾਂ ਨੂੰ ਕਾਲ ਕਰਤੀ ਔਰ ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਪੀਸੀਆਰ ਦੀ ਟੀਮ ਤੇ ਜਿਹੜਾ ਡਿਊਟੀ ਅਫਸਰ ਸੀ ਰਾਤੀ ਦੇ, ਉਹ ਜਿਹੜੇ ਪੰਜ ਛੇ ਮੁਲਾਜ਼ਮ ਆਏ ਨੇ, ਉਹਨਾਂ ਨੇ ਵੀ ਸੀਸੀਟੀਵੀਜ਼ ਦੇਖੀਆਂ। ਮੌਕੇ ਦੇ ਵਿੱਚ ਜਿਹੜੀ ਹੈਗੀਆਂ ਇੱਕ ਜਿਹੜਾ ਯੋਂਗਾ ਟਾਈਪ ਹੁੰਦਾ ਹੈ, ਉਹ ਵੀ ਐਗਜ਼ੈਕਟਲੀ ਇੱਥੇ ਬਰਾਮਦ ਹੋਇਆ ਔਰ ਉਸ ਫਿਰ ਉਸ ਬੰਦੇ ਨੂੰ ਵੀ ਬੁਲਾ ਕੇ ਲਿਆਇਆ। ਰਾਤ ਦੀ ਜਿਹੜੀ ਤਫਤੀਸ਼ ਕੀਤੀ, ਉਹ ਬੰਦਾ ਕਹਿੰਦਾ ਮੈਂ ਵੀ ਘਰ ਸੁੱਤੇ ਦਾ ਸੀ ਤੇ ਉਹਦੇ ਵੀ ਬਾਹਰ ਉਹ ਲੌਕ ਟੁੱਟੇ ਦਾ ਸੀ ਜਿਹੜਾ ਜਿਹੜੀ ਬਾਈਕ ਲੈ ਕੇ ਆਏ ਨੇ। ਤੇ ਐਗਜ਼ੈਕਟਲੀ ਆਪਾਂ ਫਿਰ ਡੀਸੀ ਡੀਐਸਪੀ ਸਾਹਿਬ ਨੂੰ ਵੀ ਐਸਐਚਓ ਨੇ ਕਿਹਾ ਕਿ ਆਪਾਂ ਵੀ ਥੋੜ੍ਹੇ ਤੱਕ ਇੱਥੇ ਵਿਜ਼ਿਟ ਕਰਨਗੇ। ਆਪਾਂ ਸਾਡੀ ਮੇਲ ਦੀ ਸਾਰੇ ਜਿਹੜੇ ਲਮੀਨੀ ਵਾਸੀਆਂ ਦੀ ਸਿਰਫ ਇੱਕ ਇਹ ਹੀ ਹੈ ਕਿ ਜਿਹੜੀ ਹੈਗੀ ਪਹਿਲ ਦੇ ਆਧਾਰ ਤੇ ਐਗਜ਼ੈਕਟਲੀ ਇਹ ਬੰਦੇ ਫੜੇ ਜਾਣ ਔਰ ਜਿਹੜਾ ਵੀ ਜਿਹੜਾ ਬੰਦਾ ਇਹਦੇ ਵਿੱਚ ਜਿਹੜੇ ਚਾਰ ਤਿੰਨ ਚਾਰ ਬੰਦੇ ਇਹ 'ਚ ਦੱਸਣ ਦੇ ਜਾਂ ਹੋਰ ਵੀ ਚਾਰ ਪੰਜ ਜਿੰਨੇ ਵੀ ਬੰਦੇ ਨੇ, ਉਹ ਪ੍ਰੋਪਰ ਉਹਨਾਂ ਦੇ ਵਿੱਚ ਕਾਰਵਾਈ ਬੰਦੀ ਅ, ਕੀਤੀ ਜਾਏ, ਕਿਉਂਕਿ ਇਹ ਜਿਹੜਾ ਹੈਗਾ ਜਿੰਨੇ ਵੀ ਲੋਕ ਨੇ ਇਹ ਜਿਹੜੀ ਹੈਗੀ ਜਾਂ ਤੇ ਨਸ਼ੇ ਦੀ ਹਾਲਤ 'ਚ ਹੋਣਗੇ ਜਿਹੜੇ ਵੀ ਬੰਦੇ ਨੇ, ਉਹ ਬਿਲਕੁਲ ਬਖਸ਼ਿਆ ਨਾ ਜਾਏ, ਕਿਉਂਕਿ ਗੌਰਮੈਂਟ ਜਿਹੜੀ ਪੰਜਾਬ ਹੈਗੀ ਉਹ ਚਾਹੁੰਦੀ ਹੈਗੀ ਕਿ ਇਹ ਬਿਲਕੁਲ ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਾ ਜਾਏ, ਕਿਉਂਕਿ ਇਹ ਜਿਹੜੀ ਹੈਗੀ ਆਉਣ ਵਾਲੀ ਨਸਲਾਂ ਵੀ ਖਰਾਬ ਕਰਨਗੀਆਂ। ਤੇ ਡੀਐਸਪੀ ਸਾਹਿਬ ਨੂੰ ਆਪਾਂ ਬਿਲਕੁਲ ਹਦਾਇਤ ਕੀਤੀ ਹੈ ਔਰ ਐਸਐਚਓ ਸਾਹਿਬ ਕਾਸ਼ਨੀ ਜੀ ਵੀ ਆਉਂਦੇ ਨੇ ਕਿ ਇਹ ਜਿਹੜਾ ਹੈਗਾ ਚਲੋ ਚਲੇ ਨੁਕਸਾਨ ਤੇ ਨਹੀਂ ਹੋਇਆ, ਚਲੋ ਟਾਈਮਲੀ ਮੈਨੂੰ ਕਾਲ ਆ ਗਿਆ ਤੇ ਆਪਾਂ ਐਗਜ਼ੈਕਟਲੀ ਉੱਥੇ ਮੌਕੇ ਤੇ ਰਾਤੀ ਪਹੁੰਚ ਗਏ, ਬਟ ਕਈ ਵਾਰੀ ਐਗਜ਼ੈਕਟਲੀ ਨਹੀਂ ਪਤਾ ਲੱਗਦਾ ਕਿ ਅਗਰ ਨਾ ਕਾਲ ਆਉਂਦਾ ਤੇ ਵੱਡਾ ਨੁਕਸਾਨ ਹੋ ਸਕਦਾ ਸੀ। ਤੇ ਇਸ ਕਰਕੇ ਐਸਐਸਪੀ ਸਾਹਿਬ ਅੱਗੇ ਵੀ ਦਰਖਾਸਤ ਹੈ ਤੇ ਪ੍ਰੋਪਰ ਤਰੀਕੇ ਨਾਲ ਨਾਕੇ ਲੱਗੇ, ਨਾਕਾਬੰਦੀ ਹੋਏ ਔਰ ਲਮੀਨੀ ਜਿਹੜਾ ਹੈਗਾ ਪੂਰਾ ਏਰੀਆ ਇੱਥੇ ਦੇ ਨਸ਼ੇ ਦਾ ਵੀ ਜਿਹੜਾ ਹੈਗਾ ਗੰਦ ਖਤਮ ਕੀਤਾ ਜਾਏ ਔਰ ਇਹ ਜਿਹੜੀਆਂ ਚੋਰੀਆਂ ਵੀ ਹੋਣੀਆਂ ਉਹ ਤੇ ਪੂਰੀ ਨਸੇਲ ਪਾਈ ਜਾਏ।
ਦੱਸ ਦਈਏ ਕਿ ਇਹ ਹਾਸੋਹੀਣੀਆਂ ਤਸਵੀਰਾਂ ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪਠਾਨਕੋਟ ਵਿਖੇ ਇਹਨਾਂ ਚੋਰਾਂ ਦੇ ਵੱਲੋਂ ਚੋਰੀ ਲਈ ਜੁਗਾੜ ਤਾਂ ਲਗਾਇਆ ਗਿਆ, ਪਰ ਐਨ ਮੌਕੇ ਦੇ ਉੱਪਰ ਇਹਨਾਂ ਦੀ ਕਿਸਮਤ ਇਹਨਾਂ ਦਾ ਸਾਥ ਛੱਡ ਜਾਂਦੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਚੋਰਾਂ ਨੂੰ ਕਦੋਂ ਤੱਕ ਕਾਬੂ ਕੀਤਾ ਜਾਂਦਾ ਹੈ। Jagbani ਟੀਵੀ ਦੇ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।